ਆਹੋ ਇਹ ਯਾਰ, ਉਹ ਕੌਣ ਖੜਾ ਫੋਨ ਤੇ ਹਨਾ? ਐ ਲੱਗਣ ਡਿਆ ਵੇਖੇ ਵੇਖੇ ਲੱਗਦੇ ਨੀ ਭਾਜੀ।
ਬੁਲਾਈਏ ਇਹਨਾਂ ਨੂੰ, ਵਲੌਗ ਬਾਅਦ ਚ ਵੇਖੀ ਜਾਊਗੀ।
ਸਹੀ ਗੱਲ ਆ।
ਹੈਨਾ?
ਹਾਂ।
ਇੰਨੇ ਵਧੀਆ ਇਨਸਾਨ ਮਿਲ ਗਏ, ਬੜਾ ਵਧੀਆ ਕੰਮ ਕਰਦੇ ਇਹ ਸਾਰੇ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ।
ਹਾਂ, ਸਾਰੇ ਬਹਿ ਕੀ ਹਾਲ ਜੀ?
ਭਾਈ ਬਸ ਵਧੀਆ ਵਧੀਆ ਭੈਣੇ, ਤੁਸੀਂ ਸੁਣਾਓ?
ਸੁਣਾਓ, ਕੀ ਹਾਲ ਜੀ?
ਆ ਵਧੀਆ ਵਧੀਆ। ਪੰਜਾਬ ਮੈਂ 2 ਮਿੰਟ ਬਾਅਦ ਤੈਨੂੰ ਲਾਉਣਾ ਫੋਨ, 2 ਮਿੰਟ ਬਾਅਦ ਲਾਉਣਾ।
ਵੇਖੋ, ਨਾਲ
ਨਾਲ ਹੀ ਆ ਘਰ?
ਅੱਛਾ, ਲੱਗ ਗਈ ਆ।
ਹੀ ਆਪਣਾ ਘਰ। ਹਾਂਜੀ,
ਹਾਂਜੀ, ਆ ਬਸ ਨਾਲ ਹੀ ਆ, ਗਲੀ ਦੇ ਵਿੱਚ ਨਾਲ ਹੀ ਘਰ ਆ।
ਅੱਛਾ ਅੱਛਾ, ਤੇ ਕਿੱਦਾਂ ਗੱਡੀ ਤੇ ਜਾਣਾ ਪਊ ਕਿ ਜਾਂ ਲਾਗੇ ਹੀ ਆ?
ਨਹੀਂ ਨਹੀਂ, ਆ ਜਾਓ ਤੁਰ ਕੇ, ਤੁਰ
ਆ ਵੇਖੋ, ਤੁਰ ਕੇ ਆਪਾਂ ਗਲੀ 'ਚ
ਅੱਛਾ ਚਲੋ।
ਕੇ ਕੀ ਆ ਹਨਾ।
ਨਿਕਲ। ਵਲੌਗ ਆਪਾਂ ਬਾਅਦ 'ਚ ਸ਼ੂਟ ਕਰਾਂਗੇ, ਅੱਜ ਵੀਰ ਜੀ ਹੋਣੀ ਮਿਲੇ ਆ ਸਪੈਸ਼ਲ।
ਹਾਂ ਹਾਂ,
ਤੇ ਇਹ ਵੀਰ ਜੀ ਹੈ ਕੌਣ ਵਾ, ਇਹਦੇ ਬਾਰੇ ਵੀ ਤੁਹਾਨੂੰ ਪੂਰਾ ਦੱਸਦੇ ਆ।
ਚਲੋ।
ਆ ਵਲੌਗ ਤੇ ਸਪੈਸ਼ਲ ਹੀ ਬਣ ਗਿਆ ਅੱਜ ਆਪਣਾ। ਆਪ ਸਭ ਕੁਝ ਦੱਸ ਕੇ ਇਹਨਾਂ ਨੇ ਕਹਿਣਾ ਵਾ ਏਦਾਂ।
ਇਹਨਾਂ ਦਾ ਹੀ ਹੁੰਦਾ ਵਾ, ਇਹਨਾਂ ਦਾ ਇਹੀ ਹਾਲ ਹੁੰਦਾ ਵਾ। ਫੋਲੋ ਮੀ ਕਰ ਦੂਗੀ।
ਹੁਣ ਵੀ ਵਿਊ ਬੜਾ ਸੋਹਣਾ ਆਉਂਦਾ ਇਹਦਾ ਤੇ ਹਵਾ ਵੀ ਬਹੁਤ ਠੰਡੀ ਆਉਂਦੀ, ਇੱਥੇ ਗਰਮੀ ਵੀ ਮਹਿਸੂਸ ਨਹੀਂ ਹੁੰਦੀ।
ਸੋਹਣੀ ਹਵਾ ਵਗਣ ਡਈ, ਸ਼ੁਕਰ ਆ ਕਿਤੇ। ਸਹੀ ਗੱਲ ਆ।
ਇੱਥੇ ਕਰਦੇ ਆ ਆਪਾਂ ਡਿਸਾਈਡ।
ਇੱਥੇ ਜਿਹਦਾ ਨਹੀਂ ਘਰ ਹੈਗਾ, ਉਹ ਸੌ ਜਾਂਦਾ ਆਣ ਕੇ,
ਅੱਛਾ,
ਜਾਂ ਕੋਈ ਅਮਲੀ ਪੋਸਤ ਦੀ ਟੀਕੇ ਲਾਉਣ ਡਿਆ ਹੁੰਦਾ।
ਹੂੰ।
ਚਲੋ ਅੱਜ ਵਲੌਗ ਬਣਾਈਏ ਬਾਹਰ, ਠੀਕ ਆ? ਆ ਜਾਓ, ਅੱਜ ਸ਼ੂਟਿੰਗ ਬਾਹਰ ਕਰਦੇ ਆ ਹਨਾ।
ਅੱਜ ਆਪਾਂ ਸ਼ੂਟਿੰਗ ਬਾਹਰ ਕਰਨ ਜਾ ਰਹੇ ਘਰ ਦੇ ਅੰਦਰ।
ਚਲੋ ਨਿਕਲੋ ਬਾਹਰ ਬਾਲ ਬੱਚਾ, ਇੱਧਰ ਨੂੰ ਚਲੋ ਬਾਹਰ ਸਾਰੇ।
ਕਰ ਦੋ ਬੰਦ ਦਰਵਾਜ਼ਾ। ਗਰਮੀ ਬਹੁਤ ਜ਼ਿਆਦਾ ਆ ਤੇ ਗਰਮੀ ਦੇ ਵਿੱਚ ਸ਼ੂਟ ਕਰਨਾ ਬਹੁਤ ਮੁਸ਼ਕਲ ਕੰਮ ਆ ਸਭ ਤੋਂ ਜ਼ਿਆਦਾ। ਬਹੁਤ ਇਹ ਵੀ ਕੋਸ਼ਿਸ਼ ਕਰਾਂਗੇ ਵੀ ਆਪਣੇ ਵੱਲੋਂ ਥੋੜਾ ਵਧੀਆ ਕਰ ਸਕੀਏ ਕੰਮ, ਪਰ ਗਰਮੀ ਦੇ ਹਿਸਾਬ ਨਾਲ ਤੇ ਲੱਗਦਾ ਵੀ ਜਿਵੇਂ ਚਲੋ ਆ ਜਾਓ।
ਅੱਜ ਵੀ ਕਹਿਰਾਂ ਦੀ ਗਰਮੀ ਆ। ਚਲੋ, ਬਹੁਤ ਹੋਰ ਬਹੁਤ ਗਰਮੀ ਆ।
ਇੰਨੀ ਗਰਮੀ 'ਚ ਹੋ ਜਾਊਗੀ ਸ਼ੂਟਿੰਗ? ਏਦਾਂ ਕਰਨੀ ਪਊਗੀ। ਉਹ ਤਾਂ ਜ਼ਿਆਦਾ ਗਰਮੀ ਹੈ ਨਾ, ਬਹੁਤ ਜ਼ਿਆਦਾ ਗਰਮੀ ਆ। ਚਲੋ ਫਿਰ ਵੀ ਬਣਾਉਂਦੇ ਆ ਥੋੜਾ ਬਹੁਤਾ, ਕਰਦੇ ਆ ਕੋਸ਼ਿਸ਼।
ਦਰਖਤ ਵਗੈਰਾ
ਸਾਈਡ ਹੋ ਜਾਓ, ਬੱਸ ਆਉਂਦੀ, ਇੱਧਰ ਆ ਜਾਓ। ਅੱਛਾ ਵਾ ਇੱਧਰ ਨੂੰ। ਇੱਕ ਸਾਨੂੰ ਲੱਭੀ ਆ ਲੋਕੇਸ਼ਨ ਥੋੜੀ ਜਿਹੀ ਹੈ ਨਾ, ਇਸ ਜਗ੍ਹਾ ਦੇ ਉੱਪਰ ਆਪਾਂ ਕਰਕੇ ਵੇਖਦੇ ਆ।
ਆਵੇ, ਕਿੰਨੀ ਸੋਹਣੀ ਹਵਾ ਵਗਣ ਡਈ, ਸ਼ੁਕਰ ਆ ਕਿਤੇ।
ਵਿਊ ਬੜਾ ਸੋਹਣਾ ਆਉਂਦਾ ਇਹਦਾ ਤੇ ਹਵਾ ਵੀ ਬਹੁਤ ਠੰਡੀ ਆਉਂਦੀ, ਇੱਥੇ ਗਰਮੀ ਵੀ ਮਹਿਸੂਸ ਨਹੀਂ ਹੁੰਦੀ।
ਸਹੀ ਗੱਲ ਆ
ਇੱਥੇ ਕਰਦੇ ਆ ਆਪਾਂ ਡਿਸਾਈਡ ਵੀ ਹੁਣ ਬਣਾਈਏ ਥੋੜੀ ਵੀਡੀਓ।
ਹਨਾ। ਬਾਕੀ ਇਹ ਆ ਵੀ ਚਲੋ ਬੱਚੇ ਨੂੰ ਅੱਜ ਬਾਹਰ ਇਸੇ ਕਰਕੇ ਲਿਆਂਦਾ, ਥੋੜੀ ਜਿਹੀ ਬਾਹਰ ਵਿਟਾਮਿਨ ਡੀ ਵੀ ਮਿਲ ਜੇ ਇਹਨਾਂ ਨੂੰ।
ਹਾਂ ਹਾਂ, ਥੋੜਾ ਜ਼ਰੂਰੀ ਹੈ ਨਾ ਬਾਹਰ ਦੀ ਹਵਾ ਵੀ ਕੁਦਰਤੀ।
ਕੀ ਹੋਇਆ, ਗਰਮ ਲੱਗੀ ਆ? ਹਾਂ, ਨਹੀਂ ਨਹੀਂ, ਨਿਆਣੇ
ਤਾਂ ਏਦਾਂ ਘਰੋਂ ਨਿਕਲ ਜਾਈਦਾ ਵਾ ਉੱਠ ਕੇ ਤੇ ਵਲੌਗ ਅਸੀਂ ਐਟ ਏ ਟਾਈਮ ਉੱਥੇ ਜਾ ਕੇ ਤਿਆਰੀ ਕਰਨੀ ਹੁੰਦੀ ਕਿ ਕੀ ਬਣਾਉਣੇ ਹਨਾ। ਆ ਮੈਂ ਫੁੱਲ ਤੋੜ ਲਿਆ, ਗੁਲਾਬ ਦੀਆਂ ਪੱਤੀਆਂ ਦੋ ਤੋੜ ਲਿਆਈਆਂ।
ਮੈਨੂੰ ਦੇ ਦੋ।
ਗਲਤੀ ਹੋ ਗਈ ਨਾ, ਪਰ ਤੋੜ ਇਹ ਖਾਣ ਨਹੀਂ ਹੁੰਦਾ।
ਨਹੀਂ ਖਾ ਲਈਦਾ ਹੁੰਦਾ ਵਾ। ਨਹੀਂ ਆਏ ਗਰਮੀ ਪਈ ਲੱਗਣੀ ਜਾਂਦੀ ਨਹੀਂ, ਕੋਈ ਨੀ, ਤੋਂ ਜਾਣਾ ਆ ਕੇ ਚੱਲ ਜਾਂਦੇ ਆ।
ਅੱਗੇ ਕਿਹੜੀ ਜਗ੍ਹਾ ਬਣਾ ਕਿੱਥੇ? ਭਾਈ
ਠੀਕ ਆ ਅੰਕਲ ਜੀ।
ਅੰਕਲ ਹੋਣੀ ਵੇਂਦੇ ਆ ਵੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ।
ਉਹ ਸਤਿ ਸ਼੍ਰੀ ਅਕਾਲ।
ਅੰਕਲ ਹੋਣੀ ਵੇਖਣ ਲੱਗ ਪਏ, ਸ਼ਦੈਣਾ ਲੱਗਦੀਆਂ ਵਾ
ਨਹੀਂ ਨਹੀਂ, ਸ਼ਦੈਣਾ ਤੇ ਨਹੀਂ ਲੱਗਦੀਆਂ, ਉਹ ਵੇਲਾ ਕਿਹੜੀ ਸਦੀ ਉਹਨੇ ਸਤਿ ਸ਼੍ਰੀ ਅਕਾਲ ਬੁਲਾਈ ਆ।
ਹਨਾ। ਤੂੰ ਆਖਿਆ ਨਾ, ਤੂੰ ਕਿਹਾ ਨਾ ਏਦਾਂ ਸਤਿ ਸ਼੍ਰੀ ਅਕਾਲ।
ਹਾਂ, ਕੌਣ?
ਉਹ ਕੌਣ ਖੜਾ ਵਾ?
ਆਹੋ, ਆਹੋ ਇਹ ਯਾਰ, ਉਹ ਕੌਣ ਖੜਾ ਫੋਨ ਤੇ ਹਨਾ? ਐ ਲੱਗਣ ਡਿਆ ਵੇਖੇ ਵੇਖੇ ਲੱਗਦੇ ਨੀ ਭਾਜੀ।
ਕਿ ਜਿੱਦਾਂ ਮਤਲਬ ਹੈ ਨਾ, ਆਪਾਂ ਫੇਸਬੁੱਕ ਤੇ ਵੇਖਦੇ ਇਹਨਾਂ ਨੂੰ ਹਨਾ, YouTube ਤੇ, ਫੇਸਬੁੱਕ।
ਆਹੋ, ਤੂੰ ਤੇ ਕਾਫੀ ਹੈ ਨਾ ਵੇਖਦੀ ਆ ਉਹਨਾਂ ਨੂੰ।
ਹਾਂ, ਮੈਂ ਤਾਂ ਕਾਫੀ ਟਾਈਮ ਤੋਂ। ਬੁਲਾਈਏ ਇਹਨਾਂ ਨੂੰ, ਵਲੌਗ ਬਾਅਦ ਚ ਵੇਖੀ ਜਾਊ।
ਸਹੀ ਗੱਲ।
ਹੈ ਨਾ?
ਹਾਂ।
ਇੰਨੇ ਵਧੀਆ ਇਨਸਾਨ ਮਿਲ ਗਏ, ਬੜਾ ਵਧੀਆ ਕੰਮ ਕਰਦੇ ਆ ਸਾਰੇ ਆਪਾਂ।
ਆਹੋ ਚੱਲ।
ਚਲੋ ਬੁਲਾਉਂਦੇ ਆ।
ਇਹ ਤੇ ਸਮੈਲ ਜਿਹੀ ਨਹੀਂ ਆਉਂਦੀ ਕਿੱਦਾਂ?
ਆਉਂਦੀ ਆਵੇ, ਕਚਰੇ ਲਾਗੇ ਖਲੋਤੇ, ਸਮੈਲ ਚ ਹੀ ਖਲੋਤੀ ਆਣ ਕੇ ਲਿਆ ਕੇ ਇੰਨੀ ਦੂਰੋਂ। ਹੁਣ ਅੱਗੇ ਤੇ ਛਾਂ ਵੀ ਨਹੀਂ ਇੰਨੀ ਹੈਗੀ। ਹਾਂ ਨੀ
ਆ ਜਾ ਆ ਜਾ,
ਤੁਸੀਂ ਆਏ ਕਿੱਥੇ ਜੀ?
ਆਊਗਾ ਕੌਣ?
ਉਹ ਨਾ ਜਾਣ ਕੇ ਬੁਲਾ ਲੈਨੇ ਆ, ਜਾ ਗਾਂ।
ਤੂੰ ਬੁਲਾਏਂਗੀ ਕਿ ਮੈਂ? ਚੱਲ ਹੁਣ ਫਿਰ ਮੁੜ ਪੁੱਛ ਲੈਨੇ ਵੀਰ ਜੀ, ਓਦਾਂ ਗੁੱਸਾ ਨਾ ਕਰ ਜਾਣਗੇ।
ਹਾਂ, ਬਸ ਠੀਕ ਆ।
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ।
ਖਾਲਸਾ ਜੀ, ਵਾਹਿਗੁਰੂ ਫਤਿਹ।
ਕੀ ਹਾਲ ਜੀ?
ਬਸ ਵਧੀਆ ਵਧੀਆ ਭੈਣੇ, ਤੁਸੀਂ ਸੁਣਾਓ?
ਹੋਰ ਸੁਣਾਓ, ਕੀ ਹਾਲ ਵੀਰ ਜੀ?
ਹਾਂਜੀ
ਆ ਵਧੀਆ ਵਧੀਆ। ਪੰਜਾਬ, ਮੈਂ 2 ਮਿੰਟ ਬਾਅਦ ਤੈਨੂੰ ਲਾਉਣਾ ਫੋਨ, 2 ਮਿੰਟ ਬਾਅਦ ਲਾਉਣਾ। ਹਾਂ, ਮੈਂ ਲਾਉਣਾ। ਹੋਰ ਸੁਣਾਓ, ਠੀਕ ਠਾਕ ਭੈਣ?
ਹਾਂਜੀ
ਹਾਂਜੀ ਹਾਂਜੀ ਵਧੀਆ।
ਹੋਰ ਬਸ ਵਧੀਆ ਵਧੀਆ ਭੈਣੇ।
ਹੋਰ
ਤੁਸੀਂ ਉਹ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਵਾਲੇ ਹੀ ਹੈ ਨਾ?
ਹਾਂਜੀ ਹਾਂਜੀ ਭੈਣੇ।
ਹਾਂਜੀ, ਮੈਂ ਤੁਹਾਨੂੰ ਪਛਾਣ ਲਿਆ ਸੀ।
ਹਾਂ, ਪਛਾਣ ਲਿਆ ਇਹਨੇ ਮੈਨੂੰ ਆਖਿਆ ਨਹੀਂ।
ਧੰਨਵਾਦ ਭੈਣੇ, ਬਹੁਤ
ਹਾਂਜੀ
ਹਾਂ, ਵੀਡੀਓ ਵੇਖਦੇ ਹੁੰਦੇ ਤੁਹਾਡੀਆਂ ਬਹੁਤ ਜ਼ਿਆਦੀਆਂ।
ਬਹੁਤ। ਹੋਰ ਕਿਹੜਾ ਏਰੀਆ ਆਪਣਾ?
ਹਾਂਜੀ, ਆ ਇੱਥੇ ਹੀ ਅਸੀਂ ਅੰਮ੍ਰਿਤਸਰ।
ਅੱਛਾ, ਇੱਥੇ ਲੋਕਲ ਜੀ?
ਨੇੜੇ। ਹਾਂਜੀ
ਹਾਂਜੀ, ਲੋਕਲ ਹੀ ਆ, ਨੇੜੇ ਹੀ, ਤੇ ਏਦਾਂ ਬੱਚਿਆਂ ਦੇ ਨਾਲ ਬਾਹਰ ਨਿਕਲੇ ਹਾਂ, ਚਲੋ ਵਲੌਗ ਬਣਾ ਕੇ ਆਉਣੇ ਆ।
ਅੱਛਾ
ਅਸੀਂ ਵੀ ਥੋੜਾ ਬਹੁਤਾ ਕੰਮ ਕਰਦੇ ਹਾਂ
ਹਾਂਜੀ,
ਅੱਛਾ, ਵਲੌਗ ਬਣਾਉਂਦੇ ਜੀ?
ਚੈਨਲ ਤੇ। ਹਾਂਜੀ, ਏਦਾਂ ਹੀ ਬਸ
ਵਲੌਗ ਬਣਾ ਲਈਦੇ ਨਾ,
ਅੱਛਾ ਅੱਛਾ, ਤੇ ਕਿਹੜਾ ਚੈਨਲ ਕਿਹੜਾ ਆਪਣਾ?
ਥੋੜਾ ਬਹੁਤਾ। ਮੇਰਾ ਹੈਗਾ ਜੋ ਕੀ ਹੈ?
crazy majha vlog।
ਅੱਛਾ, crazy majha vlog।
ਹਾਂਜੀ ਹਾਂਜੀ।
ਅੱਛਾ ਅੱਛਾ, ਚਲੋ ਧੰਨਵਾਦ ਭੈਣ।
ਤੇ ਫਿਰ ਆਪਾਂ ਵੈਸੇ ਤੁਹਾਨੂੰ ਤੇ ਕਾਫੀ ਟਾਈਮ ਦੇ ਵੇਖਦੇ ਆ ਆਪਾਂ, ਅਸੀਂ ਤੇ ਹੁਣ ਹੀ ਸ਼ੁਰੂ ਕੀਤਾ।
ਤੇ
ਬਹੁਤ ਵਧੀਆ ਕੰਮ ਕਰਦੇ ਆ ਤੁਸੀਂ।
ਚਲੋ ਬਹੁਤ ਬਹੁਤ ਧੰਨਵਾਦ ਭੈਣ ਤੁਹਾਡਾ, ਇੰਨਾ ਪਿਆਰ ਸਤਿਕਾਰ ਦਿੰਦੇ, ਕਿਉਂਕਿ ਜੇਕਰ ਤੁਹਾਡੇ ਵਰਗੀਆਂ ਭੈਣਾਂ ਸਹਿਯੋਗ ਦਿੰਦੀਆਂ ਵਾ, ਪਿਆਰ ਦਿੰਦੀਆਂ ਵਾ, ਇਹ ਤਾਂ ਦੀ ਭੈਣੇ ਸੇਵਾ ਹੁੰਦੀ ਹੈ ਜੀ।
ਹਾਂਜੀ ਹਾਂਜੀ। ਨਹੀਂ ਨਹੀਂ, ਹਾਂਜੀ ਹਾਂਜੀ, ਬਿਲਕੁਲ।
ਹਾਂਜੀ,
ਨਹੀਂ, ਬੜਾ ਗੁਰੂ ਰਾਮਦਾਸ ਜੀ ਨੇ ਤੁਹਾਡੀ
ਨਹੀਂ,
ਚਲੋ
ਡਿਊਟੀ ਬਹੁਤ ਵਧੀਆ ਲਾਈ ਜੋ।
ਹਾਂਜੀ, ਇਹ ਵੀ ਕਿਸੇ ਕਿਸੇ ਦਾ ਕੰਮ ਹੁੰਦਾ ਆ।
ਚਲੋ ਧੰਨਵਾਦ ਭੈਣ ਤੁਹਾਡਾ। ਤੇ ਨਹੀਂ, ਹੁਣ ਦੁਪਹਿਰੇ ਹੀ ਵਲੌਗ ਬਣਾਉਣ ਦੇ?
ਇੱਥੇ ਬਸ ਬੱਚੇ ਬੈਠੇ ਹੀ ਆ, ਚਲੋ ਤੁਰੇ ਤੁਰੇ ਜਾਂਦੇ ਆ, ਬਸ ਨਾਲ ਹੀ ਆ ਘਰ ਸਾਡਾ, ਆ ਜਾਓ।
ਅੱਛਾ ਅੱਛਾ ਅੱਛਾ।
ਹੈਂ।
ਹਾਂ, ਨਹੀਂ, ਜ਼ਰੂਰ ਲੈ ਕੇ ਚੱਲਾਂਗੇ।
ਤੇ ਭੈਣ, ਮੈਂ ਨਾ ਇੱਥੇ ਆਇਆ ਸੀਗਾ, ਕੋਈ ਪੇਸ਼ੈਂਟ ਲੈਣ ਆਇਆ ਸੀਗਾ, ਤੇ ਉਹ ਮੈਂ ਫੋਨ ਆ ਰਿਹਾ ਸੀ ਕੋਈ, ਤੇ ਮੈਂ ਫੋਨ ਸੁਣਦਾ ਹੁੰਦਾ ਬਾਹਰ ਆ ਗਿਆ। ਤੇ
ਹਾਂਜੀ।
ਹਾਂਜੀ।
ਕੋਈ ਗੱਲ ਨਹੀਂ, ਫੇਰ ਕਿਤੇ।
ਨਹੀਂ ਨਹੀਂ, ਹੁਣ ਨਹੀਂ, ਹੁਣ
ਨਹੀਂ ਨਹੀਂ ਨਹੀਂ, ਆ ਜਾਓ ਭਾਵੇਂ, ਬਸ ਨਾਲ ਹੀ
ਹਾਂਜੀ,
ਏਦਾਂ ਨਹੀਂ,
ਆ ਘਰ ਆ, 2
ਕੋਈ ਗੱਲ ਨਹੀਂ ਭੈਣੇ, ਮੈਂ
ਹੁਣ ਤੁਹਾਨੂੰ
ਮਿੰਟ ਦਾ ਰਸਤਾ
ਆਉਂਦਾ ਹੀ ਰਹਿੰਦਾ, ਫੇਰ ਕਿਤੇ ਲੰਘਦਾ ਟੱਪਦੇ।
ਚੱਲਣਾ ਪਊਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਆਓ, ਸਿਰਫ 2 ਮਿੰਟ ਲੱਗਣੇ, ਆ ਜਾਓ।
ਨਹੀਂ ਨਹੀਂ,
ਕਿੰਨਾ ਕੁ ਦੂਰ ਇੱਥੋਂ?
ਆ ਵੇਖੋ, ਨਾਲ ਹੀ ਆਪਣਾ
ਨਹੀਂ, ਆ ਨਾਲ ਹੀ ਆ ਘਰ।
ਅੱਛਾ, ਲਾਗੇ ਹੀ ਆ।
ਘਰ। ਹਾਂਜੀ,
ਹਾਂਜੀ, ਆ ਬਸ ਨਾਲ ਹੀ ਆ, ਗਲੀ ਦੇ ਵਿੱਚ ਨਾਲ ਹੀ ਘਰ ਆ।
ਅੱਛਾ ਅੱਛਾ, ਤੇ ਕਿੰਨਾ ਗੱਡੀ ਤੇ ਜਾਣਾ ਪਊ ਕਿ ਜਾਂ ਲਾਗੇ ਹੀ ਆ?
ਨਹੀਂ ਨਹੀਂ, ਆ ਜਾਓ ਤੁਰ ਕੇ, ਤੁਰ
ਆ ਵੇਖੋ, ਤੁਰ ਕੇ ਆਪਾਂ ਗਲੀ
ਅੱਛਾ, ਚਲੋ
ਕੇ
'ਚ ਨਿਕਲ ਜਾਣਾ। ਹਾਂਜੀ,
ਚਲੋ, ਪਰ ਚਲੋ ਧੰਨਵਾਦ ਤੁਹਾਡਾ।
ਆ ਜਾਓ, ਨਾਲ ਹੀ ਆ ਜਾਓ।
ਚਲੋ ਵਲੌਗ ਆਪਾਂ
ਰਿਕਵੈਸਟ ਹੀ ਆ ਹਨਾ।
ਹਾਂ ਹੂੰ,
ਬਾਅਦ 'ਚ ਸ਼ੂਟ ਕਰਾਂਗੇ। ਅੱਜ ਵੀਰ ਜੀ ਹੋਣੀ ਮਿਲੇ ਆ ਸਪੈਸ਼ਲ, ਤੇ ਇਹ ਵੀਰ ਜੀ ਹੈ ਕੌਣ ਵਾ, ਇਹਦੇ ਬਾਰੇ ਵੀ ਤੁਹਾਨੂੰ ਪੂਰਾ ਦੱਸਦੇ ਆ।
ਚਲੋ
ਆ ਵਲੌਗ ਤੇ ਸਪੈਸ਼ਲ ਹੀ ਬਣ ਗਿਆ ਅੱਜ ਆਪਣਾ।
ਹਾਂ, ਸਹੀ ਗੱਲ।
ਚਲੋ ਧੰਨਵਾਦ ਭੈਣੇ।
ਤੇ ਚਲੋ ਆਪਾਂ ਘਰ ਜਾ ਕੇ ਦੱਸਦੇ ਆ ਫਿਰ। ਆਓ।
ਇੱਕ ਮਿੰਟ, ਮੈਂ ਨਾ ਵੀਰ ਨੂੰ ਦੱਸ ਦੇਵਾਂ।
ਹਾਂਜੀ, ਕੋਈ ਨਹੀਂ, ਦੱਸ ਦਿਓ।
ਠੀਕ ਆ। ਹਾਂ, ਮੈਨੂੰ ਫੋਨ ਨਾ ਲਾਉਂਦੇ ਰਹਿਣਾ।
ਹਾਂਜੀ ਹਾਂਜੀ, ਕੋਈ ਨਹੀਂ।
ਚਲੋ। ਪੰਜਾਬ 10 ਕੁ ਮਿੰਟ ਵੇਟ ਕਰਿਓ ਨਾ, ਭੈਣਾਂ ਇੱਥੇ ਮੈਨੂੰ ਮਿਲ ਗਈਆਂ ਤੇ ਮੈਂ ਆਉਣਾ ਵਾਂ। ਓਕੇ, ਮੈਂ 10 ਕੁ ਮਿੰਟ ਵੇਟ ਕਰੀ। ਚਲੋ, ਧੰਨਵਾਦ ਭੈਣ ਤੁਹਾਡਾ।
ਚਲੋ ਵੀ ਜੀ।
ਹੋਰ?
ਬੜਾ ਵਧੀਆ ਕੰਮ ਕਰਦੇ ਜੋ ਵੀਰ ਤੁਸੀਂ, ਅਸੀਂ ਵੇਖਦੇ ਹੁੰਦੇ ਤੁਹਾਡੀਆਂ ਵੀਡੀਓ।
ਵਾਹਿਗੁਰੂ। ਚਲੋ ਭੈਣੇ, ਬੜਾ ਵਧੀਆ ਲੱਗਦਾ ਜਦੋਂ ਤੁਹਾਡੇ ਵਰਗੇ। ਚਲੋ, ਤੇ
ਗਰਮੀ ਵੈਸੇ ਬਹੁਤ ਆ ਤੇ ਪਰ ਤੁਹਾਡਾ ਕੰਮ ਹੀ ਇਦਾਂ ਦਾ ਨਾ ਕਿ ਤੁਹਾਨੂੰ ਗਰਮੀ।
ਮੈਂ ਤੇ ਭੈਣੇ ਬੜਾ ਹੈਰਾਨ ਵਾਂ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਵਲੌਗ ਬਣਾ ਰਹੇ ਜੇ। ਕਿੱਦਾਂ ਭੈਣਾਂ ਤੁਸੀਂ ਦੋਵੇਂ ਕਿ ਜਾਂ ਦਰਾਣੀ ਜਠਾਣੀ?
ਹਾਂਜੀ, ਆਪਾਂ ਫਿਰ ਇਦਾਂ ਅਸੀਂ ਭੈਣਾਂ ਹੀ ਆ।
ਅਸੀਂ ਭੈਣਾਂ ਵਾਂ।
ਅੱਛਾ, ਭੈਣਾਂ ਹੀ ਜੀ।
ਹਾਂਜੀ,
ਅੱਛਾ ਅੱਛਾ, ਚਲੋ ਇੰਨੀ
ਹਾਂਜੀ,
ਬੱਚਿਆਂ ਦੇ ਨਾਲ ਥੋੜਾ ਬਹੁਤਾ ਇਦਾਂ ਕਰਦੇ ਕਰਾਉਂਦੇ।
ਸ਼ਹਿਰੀ ਦੇ ਗਰਮੀ ਜੇ ਇੰਨੇ ਨਿਕਲਦੇ ਨਹੀਂ ਹੁੰਦੇ ਤੇ ਤੁਸੀਂ।
ਅਸੀਂ ਪਿੰਡ ਵਾਲੇ ਆ ਭਾਜੀ, ਅਸੀਂ ਬਿਲੋਂਗ ਕਰਦੇ ਪਿੰਡ ਤੋਂ ਹੀ ਓਦਾਂ।
ਅੱਛਾ ਅੱਛਾ ਅੱਛਾ, ਕਿਹੜਾ ਪਿੰਡ ਆਪਣਾ?
ਮਾਈਕੇ ਲਾਗੇ ਜੋ ਸਾਡਾ ਪਿੰਡ ਸੁਰੋਪਟਾ ਤੇ
ਅੱਛਾ ਅੱਛਾ ਜੀ।
ਤੇ ਆਪਣਾ ਖਡੂਰ ਸਾਹਿਬ ਲਾਗੇ ਵਿਨਿੰਗ।
ਇਹਨਾਂ ਦਾ ਵੀ ਵਾ।
ਅੱਛਾ ਅੱਛਾ ਜੀ, ਚਲੋ।
ਹਾਂਜੀ,
ਹਾਂਜੀ,
ਤੇ ਕਦੋਂ ਕਦੇ ਇਦਾਂ ਬਣਾਉਂਦੇ ਆਪਣੇ?
ਇੱਥੇ ਅਸੀਂ ਸ਼ਿਫਟ ਥੋੜਾ ਚਿਰ ਹੀ ਹੋਇਆ ਹਾਲੇ, ਕਰੋਨਾ 'ਚ ਹੀ ਇੱਥੋਂ ਹੀ ਲਿਆ ਸੀ।
ਓਕੇ। ਤੇ ਕਦੋਂ ਕਦੇ ਇਦਾਂ ਮਤਲਬ ਕਿ ਤੁਸੀਂ ਵੀਡੀਓ ਪਾਉਂਦੇ?
ਅਸੀਂ ਤੇ ਭਾਜੀ ਬਸ ਆ ਹੋਣੀ ਏਦਾਂ ਹੀ ਬਸ
ਥੋੜਾ ਹੀ ਸਾਨੂੰ 3 ਕੁ ਮਹੀਨੇ ਹੋਏ, 3-4
ਅੱਛਾ ਅੱਛਾ, ਤਾਂ ਤੇ ਫੇਸਬੁੱਕ
ਤਿੰਨ ਚਾਰ।
ਮਹੀਨੇ ਸਟਾਰਟ।
ਤੇ ਪਾਉਂਦੇ ਕਿ ਜਾਂ ਇੰਸਟਾ ਤੇ?
ਨਹੀਂ ਨਹੀਂ, YouTube ਤੇ ਆ ਨਾਲ ਹਨਾ।
ਅੱਛਾ, YouTube ਤੇ।
ਹਾਂ, YouTube ਤੇ ਤੇ ਇੰਸਟਾ ਤੇ ਵੀ ਵੈਸੇ ਬਣਾਇਆ ਅਕਾਊਂਟ।
ਚਲੋ ਭੈਣੇ, ਵਧੀਆ ਗੱਲ ਵਾ ਹਨਾ, ਜੇਕਰ ਕਿਤੋਂ ਆਪਾਂ ਨੂੰ ਕੋਈ ਰੋਜ਼ਗਾਰ ਮਿਲਦਾ, ਬਹੁਤ ਵਧੀਆ ਗੱਲ ਆ। ਪਰ ਵੀਡੀਓ ਹੋਣ ਕੋਈ ਦੂਜੇ ਵਾਲੀਆਂ ਮੋਰਲ ਟਾਈਪ ਹੋਣ, ਅੱਜ ਕੱਲ੍ਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਪੈਸੇ ਦੀ ਖਾਤਰ ਹਨਾ ਜੋ ਵੀ ਕੁਝ ਤੁਹਾਨੂੰ ਪਤਾ ਜੋ ਗੰਦਮੰਦ ਆਉਂਦਾ, ਤੁਸੀਂ ਸਿਆਣੀਏ ਜੇ ਹਨਾ।
ਨਹੀਂ ਨਹੀਂ ਭਾਜੀ, ਅਸੀਂ ਪਰਿਵਾਰਕ ਬਣਾਉਣੇ ਜੋ
ਹਾਂਜੀ,
ਹਾਂਜੀ
ਵੀ ਸਾਡੀਆਂ ਕੋਈ ਵੀ ਵੀਡੀਓ ਤੁਸੀਂ ਵੇਖੋਗੇ ਤੇ ਪਰਿਵਾਰਕ ਵਾ।
ਵੇਟ ਵੇਟ।
ਹਾਂਜੀ, ਕਿੱਧਰ ਨੂੰ ਜਾਣਾ? ਇੱਧਰ ਜਾਣਾ ਪੈਣਾ।
ਹਾਂਜੀ ਹਾਂਜੀ।
ਮੈਂ ਭੈਣ ਕਹਿ ਰਿਹਾ ਸੀ ਕਿ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਹਨਾ ਬਹੁਤ ਤਗੜਾ ਆਪਣਾ ਅਮੀਰ ਵਿਰਸਾ ਵਾ, ਤੇ ਆਪਾਂ ਇਸ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਿਓ ਜਦੋਂ ਵੀ ਤੁਸੀਂ ਵੀਡੀਓ
ਹਾਂਜੀ
ਨਹੀਂ ਨਹੀਂ ਭਾਜੀ, ਅਸੀਂ ਪਰਿਵਾਰਕ ਹੀ ਬਣਾਉਣੇ ਆ।
ਪਾਉਂਦੇ ਨਾ। ਹਾਂਜੀ
ਸਾਨੂੰ ਵੀ ਚਲੋ ਲਿਮਟਾਂ ਕੁਝ ਪਤਾ ਹੁੰਦੀਆਂ ਵਾ ਆ, ਚਲੋ ਬੱਚਿਆਂ ਨੂੰ ਨਾਲੇ ਸੀਖ ਮਿਲਦੀ ਜਾਂਦੀ ਸਾਡੇ।
ਹਾਂਜੀ ਹਾਂਜੀ, ਨਹੀਂ ਵਧੀਆ ਗੱਲ ਆ ਭੈਣੇ,
ਚਲੋ ਬੱਚੇ ਵੀ ਸਾਡੇ ਆਰੇ ਲੱਗੇ ਰਹਿੰਦੇ ਆ।
ਨਹੀਂ ਵਧੀਆ ਗੱਲ ਆ ਭੈਣੇ।
ਐਵੇਂ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਨਾ ਹੈ ਬੱਚਿਆਂ ਕੋ ਮਤਲਬ ਐਡਾ ਹੁੰਦਾ ਨਹੀਂ, ਸਾਡੇ ਨਾਲ ਆਰੇ ਲਾ ਛੱਡੀਦਾ ਵਾ ਮਾਵਾਂ ਨਾਲ ਤੇ ਚੱਲ।
ਹਾਂ, ਨਹੀਂ ਵਧੀਆ ਗੱਲ ਆ, ਨਹੀਂ ਬਹੁਤ ਵਧੀਆ ਗੱਲ ਆ।
ਆਹ
ਪਰ ਹਾਂ ਇਹਦੇ ਤੋਂ ਆਪਾਂ, ਅੱਛਾ ਆਹ ਘਰ ਵਾ।
ਹਾਂਜੀ,
ਹਾਂਜੀ ਹਾਂਜੀ।
ਅੱਛਾ, ਘਰ ਤਾਂ ਬਹੁਤ ਸੋਹਣਾ ਭੈਣੇ।
ਮਾਲਕ ਦੀ ਬਾਬਾ ਦੀਪ ਸਿੰਘ ਦੀ ਕਿਰਪਾ ਜੀ। ਅੱਜ ਲੰਘ ਗਿਆ, ਸਗੋਂ ਚੋਰੀ ਲੈਣਾ ਚਾਹੀਦਾ ਸੀ, ਏਡੇ ਮਹਾਨ ਹਸਤੀ ਆਏ ਸੀ ਘਰ, ਭਾਈ ਵੀ ਘਰ ਆ ਤੇ।
ਹਾਂ, ਆਹੋ, ਨਹੀਂ ਨਹੀਂ, ਸੰਗਤ ਦੀ ਸੇਵਾ ਕਰਨ ਵਾਲੇ।
ਨਹੀਂ ਭੈਣੇ, ਆਪਾਂ ਮਹਾਨ ਹਸਤੀ ਨਹੀਂ ਕੋਈ, ਆਪਾਂ ਤੁਹਾਡੇ ਭਰਾ ਵਾਂ ਹਨਾ,
ਨਹੀਂ ਨਹੀਂ, ਬੜਾ
ਨਹੀਂ ਨਹੀਂ,
ਮਹਾਨ ਹਸਤੀਆਂ ਹੋਰ ਹੁੰਦੀਆਂ।
ਮਾਲਕ ਦੀ ਕਿਰਪਾ ਨਾਲ ਤੁਸੀਂ। ਨਹੀਂ ਨਹੀਂ, ਚਲ ਆ ਜਾਓ ਵੀਰ ਜੀ।
ਓਕੇ,
ਅੱਛਾ, ਅੰਦਰ ਏਸੀ ਲਾ ਲਓ।
ਅੰਦਰ ਲੰਘ ਜਾ। ਹਾਂ, ਉਧਰ ਆਹ ਸਾਹਮਣੇ ਲੰਘ ਜਾ।
ਆ ਜਾਓ ਵੀਰੇ ਅੰਦਰ ਹੀ, ਬਾਹਰ ਗਰਮੀ ਬੜੀ ਸੀ। ਆ ਜਾਓ, ਲੰਘ ਆਓ। ਆਜੋ।
ਧੰਨਵਾਦ ਭੈਣੇ। ਇੰਨੀ ਅੱਜ ਕੱਲ੍ਹ ਕਲਯੁੱਗ 'ਚ ਤੇ ਕੋਈ ਕਿਸੇ ਨੂੰ ਹੈ ਨਾ ਆਪਣਿਆਂ ਨੂੰ ਨਹੀਂ ਕਮਾਉਂਦਾ ਕੋਈ, ਤੇ ਤੁਸੀਂ ਫਿਰ ਵੀ ਇੰਨਾ ਪਿਆਰ ਦਿੰਦੇ।
ਨਹੀਂ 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 ਵੀਰ ਜੀ, ਬਹੁਤ ਬੜੀ ਖੁਸ਼ੀ
ਬਹਿ ਜਾਓ ਭੈਣ, ਤੁਸੀਂ ਬਹਿ ਜਾਓ।
ਹਾਂ ਹਾਂ, ਬਹਿ ਜਾ।
ਖੁਸ਼ੀ ਬੜੀ ਹੋਈ ਤੁਹਾਨੂੰ ਮਿਲ ਕੇ, ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ ਤੇ, ਸਹੀ ਗੱਲ ਆ।
ਵਾਹਿਗੁਰੂ, ਚਲੋ ਧੰਨਵਾਦ ਭੈਣ ਤੁਹਾਡਾ।
ਹਾਂਜੀ,
ਬੜਾ ਵਧੀਆ ਲੱਗਦਾ ਭੈਣੇ ਜਦੋਂ ਇਦਾਂ ਪਿਆਰ ਦਿੰਦੇ ਆ ਨਾ, ਸੰਗਤ ਪਿਆਰ ਦਿੰਦੀ ਆ, ਭੈਣ ਭਰਾ ਆਪਣੇ ਪਿਆਰ ਦਿੰਦੇ ਆ, ਤੇ ਸਾਡਾ ਵੀ ਦਿਲ ਕਰਦਾ ਕਿ ਨਹੀਂ ਯਾਰ ਹੋਰ ਵਧੀਆ ਕਰੀਏ।
ਹਾਂਜੀ।
ਜਦੋਂ ਲੋਕ ਕਈ ਵਿੱਚੋਂ ਕਮੈਂਟ ਕਰ ਦਿੰਦੇ ਆ ਕਿ ਇਹ ਐਦਾਂ ਉੱਦਾਂ, ਦੁੱਖ ਵੀ ਲੱਗਦਾ ਵਾ, ਪਰ ਤੁਹਾਡੀਆਂ ਜਿਹੜੀਆਂ ਦਿੱਤੀਆਂ ਦੁਆਵਾਂ, ਤੁਹਾਡੇ ਦਿੱਤਾ ਪਿਆਰ, ਉਹ ਸਾਨੂੰ ਡੋਲਣ ਨਹੀਂ ਦਿੰਦਾ ਜੀ।
ਨਹੀਂ ਨਹੀਂ, ਵੇਖੋ ਮਾਲਕ ਨੇ ਤੁਹਾਡੀ ਡਿਊਟੀ, ਮੈਂ ਤਾਂ ਅੱਗੇ ਵੀ ਤੁਹਾਨੂੰ ਕਹਿਣ ਡਈ, ਡਿਊਟੀ ਬੜੀ ਸੋਹਣੀ ਲਾਈ ਹੈ ਤੇ ਕਿਸੇ ਕਿਸੇ ਦੇ ਹਿੱਸੇ ਆਉਂਦੀ ਜੋ।
ਹਾਂਜੀ,
ਹਾਂ, ਹਰ ਇੱਕ ਦੇ ਹਿੱਸੇ ਵੀ ਨਹੀਂ ਹਾਂ, ਹਰ ਇੱਕ ਦੇ ਹਿੱਸੇ ਵੀ ਨਹੀਂ ਆਉਂਦੀ।
ਸਾਰੇ ਬੰਦੇ ਇਹ ਕੰਮ ਕਰ ਵੀ ਨਹੀਂ ਸਕਦੇ।
ਚਲੋ।
ਚਲੋ ਮਹਾਰਾਜ ਦਾ ਸ਼ੁਕਰ ਆ ਵੀ ਚਲੋ ਵੀਰ ਜੀ ਸਾਨੂੰ ਮਿਲ ਪਏ ਆ, ਸਾਨੂੰ ਤੇ ਹੋਰ ਕੋਈ ਖੁਸ਼ੀ ਨਹੀਂ ਇਹ ਤੋਂ ਬੜੀ।
ਆਏ ਆਏ ਕਦੀ ਸਾਡੇ ਏਰੀਆ ਵੱਲੇ ਉਧਰ ਕਦੀ?
ਆਜੋ, ਇੱਥੇ ਆਜੋ ਹਰਵਿੰਦਰ।
ਹਾਂ, ਚਲੋ ਤੇ ਪਹਿਲੇ
ਹੂੰ।
ਐਸ਼ਵਿਨ। ਹਾਂਜੀ। ਪੁੱਤਰ ਚਾਹ ਬਣਾ ਵਧੀਆ ਜੀ।
ਹਾਂਜੀ,
ਚੰਗਾ ਬਾਬਾ ਜੀ ਵਧੀਆ ਜੀ ਚਾਹ ਬਣਾਈ।
ਚਲੋ ਪੁੱਤ ਪਾਣੀ ਫੜੀ ਥੋੜਾ ਜਿਹਾ, ਪਹਿਲਾਂ ਪਾਣੀ
ਪਾਣੀ ਵੀ ਲੈ,
ਪਾਣੀ ਨੇ
ਪਿਆ ਦੇ ਮੈਨੂੰ।
ਮਿਕਸ ਕਰਕੇ ਲਿਆਈ, ਬਾਹਰ ਗਰਮੀ ਤੋਂ ਆਏ ਨਾ, ਫਿਰ ਇੱਕਦਮ ਠੰਡਾ ਪਾਣੀ ਪੀਏ।
ਹਾਂ ਵਾਹਿਗੁਰੂ।
ਗਰਮੀ ਹੈ ਹੀ ਬੜੀ ਹੈ ਬਾਹਰ, ਪਰ ਫਿਰ ਵੀ।
ਤੇ ਭੈਣੇ ਪਰਿਵਾਰ ਗੱਲ ਹੈ ਭੈਣੇ, ਆਇਓ ਕਿਤੇ ਸਾਡੇ ਏਰੀਏ ਵੱਲ ਵੀ ਜਦੋਂ ਆਏ ਜ਼ਰੂਰ ਲੰਘਦੇ ਟੱਪਦੇ ਮਿਲ ਕੇ ਜਾਇਓ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਬਾਬਾ ਜੀ। ਹਾਂਜੀ,
ਵਾਹਿਗੁਰੂ ਮਿਹਰ ਕਰੇ।
ਬੜਾ ਵਧੀਆ। ਮੈਂ ਤਾਂ ਆਪ ਇਹ ਪਛਾਣ ਲਿਆ ਹਰਵਿੰਦਰ ਹਨਾ।
ਹਾਂਜੀ ਹਾਂਜੀ, ਮੈਂ ਕਿਹਾ
ਤੇ
ਕੌਣ ਵੀਡੀਓ ਕੌਣ ਵੇਖਦਾ ਦੱਸ, ਤੁਸੀਂ ਵੇਖਦੇ ਹੁੰਦੇ ਕਿ ਜਾਂ ਦੂਜੇ
ਚਲੋ ਬੁਲਾ ਲੈਣੇ। ਮੈਂ
ਨਹੀਂ, ਵੇਖਦੀ ਤੇ ਮੈਂ ਵੀ ਆ,
ਨਾਲ?
ਵੇਖਦੀ ਹੁੰਦੀ
ਪਰ
ਅੱਛਾ, ਦੋਵੇਂ ਮੈਂ ਨਹੀਂ ਲੈ
ਹਾਂਜੀ ਹਾਂਜੀ।
ਇਹ ਵੀ ਵੇਖਦੀ ਹੁੰਦੀ, ਪਰ ਇਹਨੇ ਪਛਾਣ ਲਿਆ ਵਾ।
ਮੈਡਮ, ਮੈਨੂੰ ਪਹਿਲਾਂ ਪਤਾ ਨਾ, ਮੈਂ ਤੇ ਸਵੇਰ ਦਾ ਉੱਥੇ
ਆਹੋ, ਨਹੀਂ ਗਰਮੀ ਵੀ ਬੜੀ ਬਾਬਾ ਜੀ,
ਵੀ ਆਇਆ।
ਹਾਂਜੀ, ਨਹੀਂ ਘਰੇ
ਚਲੋ ਹਨਾ।
ਹਾਂ,
ਆਉਂਦੇ ਸੀ, ਪਾਣੀ ਪੂਣੀ ਪੀਂਦੇ ਸੀ।
ਹਾਂ
ਉਹਨਾਂ ਵਿਚਾਰੀ ਨਾ ਕੋਈ ਭੈਣ ਲੈਣ ਆਏ ਸੀਗੇ, ਮੈਂਟਲੀ ਡਿਸਟਰਬ ਵਿਚਾਰੀ,
ਅੱਛਾ।
ਹਾਂਜੀ।
ਤੇ ਉਹ ਪਰਿਵਾਰ ਵੀ ਵਿਚਾਰੇ ਨਹੀਂ ਵੀ ਉਹਨੂੰ ਸਪੋਰਟ ਕਰਦੇ, ਵੀ ਉਹ ਮਾਂ ਪਿਓ ਬੁੱਢਾ ਵਾ ਤੇ ਜਿਹੜਾ ਭੈਣ ਦਾ ਭਰਾ ਵਾ ਉਹ ਨਸ਼ੇ ਨੁਸ਼ੇ ਕਰਦਾ ਵਾ, ਤੇ
ਅੱਛਾ।
ਹਮ,
ਉਹ ਭੈਣ ਨੂੰ ਲੈ ਕੇ ਇੱਥੋਂ ਤੇ ਅਸੀਂ ਸਾਡਾ ਇੱਥੇ ਲਾਗੇ ਹਸਪੀਟਲ ਝਬਾਲ, ਉੱਥੋਂ ਮੈਡੀਸਿਨ ਦਵਾਉਣ ਜਾਣਾ ਵਾ।
ਅੱਛਾ।
ਅੱਛਾ।
ਵੇਖ ਲਓ, ਹੱਟਾ ਕੱਟਾ ਭਰਾ ਵਾ ਤੇ ਉਹਨੂੰ ਭੈਣ ਨੂੰ ਦਵਾਈ ਨਹੀਂ ਦਵਾ ਸਕਦਾ। ਨਸ਼ੇ ਨੇ ਇੰਨਾ ਮਤਲਬ ਕਿ ਆਪਾਂ ਨੂੰ ਪੰਜਾਬੀਆਂ ਨੂੰ ਆਪਣੇ ਘਰ ਥੱਲੇ
ਭਾਜੀ ਨਸ਼ੇ ਨੇ ਘਰ ਬਰਬਾਦ ਬੜੇ ਕੀਤੇ ਜੋ।
ਨਸ਼ੇ ਨੇ ਜ਼ਿਆਦਾ ਕੰਮ ਖਰਾਬ ਕੀਤਾ।
ਥੱਲੇ ਲਾਤਾ।
ਹਾਂ, ਬਹੁਤ ਘਰ ਬਰਬਾਦ ਹੋਏ ਆ।
ਆਪਣੀ ਹੋਸ਼ ਨਹੀਂ ਰਹਿੰਦੀ ਨਸ਼ੇ ਵਾਲਿਆਂ ਨੂੰ ਤੇ ਪਰਿਵਾਰ ਵਾਲਿਆਂ ਦੀ ਕਿੱਥੋਂ ਰਹਿਣੀ ਹਨਾ, ਭੈਣਾਂ ਭਰਾਵਾਂ ਦੀ ਕਿੱਥੋਂ।
ਭੈਣੇ ਗਰੀਬੀ ਹੋਵੇ ਨਾ ਘਰ 'ਚ, ਦਾ ਥੋੜ੍ਹੀ ਖਾ ਕੇ, ਅੱਧੀ ਖਾ ਕੇ, ਚਾਰ ਨਾ ਖਾ ਕੇ
ਹਾਂ, ਗੁਜ਼ਾਰਾ ਹੋ ਜਾ।
ਹੂੰ।
ਗੁਜ਼ਾਰਾ ਕਰ ਲੈਂਦਾ। ਰੱਬ ਕਿਸੇ ਦੇ ਘਰੇ ਨਸ਼ਾ ਨਾ ਲਾਵੇ।
ਹਾਂਜੀ, ਬਿਲਕੁਲ ਬਿਲਕੁਲ।
ਨਸ਼ੇ ਨੇ ਤੇ ਬੜੀ ਦੁਨੀਆ ਤਬਾਹ ਕਰਤੀ, ਆਪਣਾ ਪੰਜਾਬ ਅੱਧਾ ਤੇ ਨਸ਼ੇ ਨੇ ਮਾਰਿਆ, ਮੈਂ ਤਾਂ ਨਹੀਂ ਅੱਧੇ ਤੋਂ ਵੀ ਜ਼ਿਆਦਾ ਭਾਜੀ ਵੀ ਹੈ ਵਾ ਨਸ਼ਿਆਂ ਦੇ।
ਇਹਦਾ ਭੈਣੇ ਕੋਈ ਹੱਲ ਵੀ ਨਹੀਂ ਹੈਗਾ। ਕੋਈ ਉੱਦਾਂ ਕੋਈ ਸਾਡੇ ਕੋਲ ਕੋਈ ਮਰੀਜ਼ ਆ ਗਿਆ ਨਾ, ਕੋਈ ਮੰਨ ਕੇ ਚਲੋ ਕੋਈ ਟੀਬੀ ਵਾਲਾ ਆ ਗਿਆ ਜਾਂ ਕੋਈ ਵੀ ਆ ਗਿਆ, ਚਲੋ ਉਹਨੂੰ ਆਪਾਂ ਦਵਾਈ ਦਵਾ ਦਿੰਦੇ ਹਾਂ, ਚੱਲ ਅਗਲਾ ਥੋੜ੍ਹਾ ਬਹੁਤਾ ਚੱਲ ਉਹਨੂੰ ਫਰਕ ਪੈ ਜਾਂਦਾ। ਇਹ ਨਸ਼ੇ ਵਾਲੇ ਦਾ ਕੋਈ ਹੱਲ ਵੀ ਨਹੀਂ ਹੈਗਾ।
ਹੂੰ।
ਨਾ ਨਾ, ਇਹਦਾ ਨਹੀਂ ਹਾਲੇ ਤੇ ਆਪਣਾ ਮਨ ਬੰਨਣਗੇ ਤੇ ਫੇਰ ਹੀ ਆ, ਮਨ ਬੰਨਿਆ ਨਹੀਂ ਜਾਂਦਾ।
ਹਾਂ, ਬਸ ਆਪਣਾ ਆਪ ਜਿੰਨਾ ਚਿਰ ਨਹੀਂ ਉਹ ਸੁਧਾਰਦੇ, ਉਹਨਾਂ ਚਿਰ ਹੱਲ ਨਹੀਂ ਹੈਗਾ।
ਹੂੰ।
ਨਾ ਇਹਨਾਂ ਨੂੰ ਆਪਾਂ ਆਸ਼ਰਮ 'ਚ ਰੱਖ ਸਕਦੇ ਹਾਂ। ਆਸ਼ਰਮ 'ਚ ਅੱਜ ਲੈ ਕੇ ਜਾਈਦਾ, ਅਗਲੇ ਦਿਨ ਇੱਥੋਂ ਭੱਜ ਆਉਂਦੇ ਆ।
ਦੋ, ਹਾਂਜੀ, ਦੋ।
ਕੋਈ ਨੀ, ਆਪਾਂ ਜਦੋਂ ਸਾਨੂੰ ਟਾਈਮ ਮਿਲਿਆ ਅਸੀਂ ਉਧਰ ਨੂੰ ਆਏ ਆਸ਼ਰਮ ਵੀ ਆਵਾਂਗੇ, ਅਸੀਂ ਵੇਖਣ ਆਵਾਂਗੇ, ਕਿਉਂਕਿ ਵਧੀਆ ਵਾ,
ਚਲੋ ਧੰਨਵਾਦ ਹੈ
ਹੁਣ ਤਾਂ ਚਲੋ ਸਾਨੂੰ ਤੁਸੀਂ ਇੱਥੇ ਮਿਲੇ ਜੋ, ਹੁਣ ਸਾਡਾ ਮਨ ਸਗੋਂ ਕਰਨਾ ਵੀ ਅਸੀਂ ਜਲਦੀ ਜਲਦੀ ਭਾਜੀ ਦੇ ਆਸ਼ਰਮ 'ਚ ਮਿਲ ਕੇ ਆਈਏ ਹਨਾ।
ਤੁਸੀਂ ਬਹੁਤ ਸੋਹਣੀ ਸੇਵਾ ਕਰਦੇ। ਹਾਂਜੀ।
ਕਦੋਂ ਕਦੇ ਆਂਦੇ ਦੇਖਦੇ ਵੀਡੀਓ?
ਹੋ ਗਿਆ, ਕਾਫੀ ਟਾਈਮ ਹੋ ਗਿਆ ਵਾ।
ਹਾਂਜੀ।
ਅੱਛਾ,
ਹਾਂਜੀ।
ਤੇ ਕਾਫੀ ਟਾਈਮ ਤੋਂ ਹੀ ਵੇਖਣ ਡਏ ਆ ਤੁਹਾਡੀ ਵੀਡੀਓ, ਤੇ ਤਾਂ ਹੀ ਤੇ ਪਛਾਣ ਲਿਆ ਵਾ, ਨਹੀਂ ਤੇ ਕਿੱਥੇ ਪਛਾਣ ਆਉਂਦੀ।
ਅੱਛਾ ਅੱਛਾ,
ਇੱਕ ਹੋਰ ਵੀ ਸੰਸਥਾਵਾਂ ਹੈਗੀਆਂ ਵਾ, ਉਹਨਾਂ ਨੂੰ ਵੇਖੀਦਾ ਵਾ ਵੀ ਵਧੀਆ ਕੰਮ ਕਰਨ ਡਏ ਸਾਰੇ ਭਰਾ ਸਾਰੇ ਬਹੁਤ।
ਹਾਂਜੀ, ਨਹੀਂ ਬਹੁਤ ਉਹ ਤੇ ਭੈਣੇ ਬਹੁਤ ਵਧੀਆ ਹਨਾ।
ਚਲੋ ਇਸ ਕੰਮ ਦੇ ਵਿੱਚ ਮੈਂ ਵੀ ਬੜਾ ਯੋਗਦਾਨ ਦੇਣ ਡਏ ਆ ਵੀਰ।
ਹੂੰ।
ਹੁਣ ਵੇਖੋ ਤੁਸੀਂ ਕਿੰਨੀ ਗਰਮੀ ਦੇ ਵਿੱਚ ਸੀ ਉੱਥੇ ਖੜੇ, ਤੇ ਔਖਾ ਹੀ ਆ ਗਰਮੀ ਦੇ ਵਿੱਚ ਇਦਾਂ ਹਨਾ ਕਿਸੇ ਦੇ ਬਾਰੇ ਸੋਚਣਾ।
ਹਾਂਜੀ ਭੈਣੇ, ਸ਼ੁਕਰ ਭੈਣੇ, ਸ਼ੁਕਰ ਮਨਾਓ ਕਿ ਰੱਬ ਨੇ ਆਪਾਂ ਨੂੰ ਦੇਣ ਵਾਲਿਆਂ 'ਚ ਰੱਖਿਆ ਵਾ, ਕਿਸੇ ਦੀ ਮਦਦ ਕਰਨ ਵਾਲਿਆਂ 'ਚ ਰੱਖਿਆ ਵਾ, ਮਦਦ ਕਰਵਾਉਣ ਵਾਲਿਆਂ 'ਚ ਨਹੀਂ ਰੱਖਿਆ।
ਬਿਲਕੁਲ।
ਸਹੀ ਹੈ।
ਕਿਉਂਕਿ ਰੱਬ ਦੇ ਅੱਗੇ ਭੈਣੇ ਕੋਈ ਜ਼ੋਰ ਨਹੀਂ ਹੈਗਾ।
ਹਾਂਜੀ।
ਠੀਕ ਹੈ ਜੀ। ਜੇਕਰ ਆਪਾਂ ਨੂੰ ਚੱਲ ਅੱਜ ਰੱਬ ਨੇ ਤੰਦਰੁਸਤੀ ਦਿੱਤੀ ਆ, ਸਰੀਰ ਸੋਹਣੇ ਦਿੱਤੇ ਆ, ਪਰਿਵਾਰ ਸੋਹਣੇ ਦਿੱਤੇ, ਤਾਂ ਆਪਾਂ ਨੂੰ ਉਹਦਾ ਸ਼ੁਕਰ ਕਰਨਾ ਚਾਹੀਦਾ।
ਹਾਂਜੀ।
ਨਹੀਂ ਤਾਂ ਉਹ ਵੀ ਲੋਕ ਹੈਗੇ ਆ ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਨਹੀਂ ਕੋਈ ਹੈਗਾ, ਜਾਂ ਘਰੇ ਮਤਲਬ ਕਿ ਉਹਨਾਂ ਦੇ ਘਰ ਪਰਿਵਾਰ ਨਹੀਂ ਹੈਗਾ, ਗਰੀਬੀ ਆ, ਉੱਤੋਂ ਬਿਮਾਰੀ ਆ, ਦਵਾਈ ਨਹੀਂ ਖੁਦ ਲੈ ਲੈ ਸਕਦੇ।
ਹਾਂਜੀ।
ਤੇ ਹਾਂ,
ਹਾਂਜੀ ਹਾਂਜੀ, ਇੱਕ ਤੁਸੀਂ ਵੀਡੀਓ ਪਾਈ ਵੀ ਸੀ ਨਾ ਇਹੋ ਹੀ ਵੀ ਗਰੀਬੀ ਨਾ ਹੋਵੇ, ਵੀ ਜਿਹਦੇ ਘਰ ਗਰੀਬੀ ਹੋਵੇ ਬਿਮਾਰੀ ਵੀ ਆ ਜਾਂਦੀ ਨਾ, ਉਹ ਮੈਂ ਵੇਖੀ ਸੀ ਇੱਕ ਏਦਾਂ ਹੀ।
ਸਹੀ ਗੱਲ ਆ ਭੈਣੇ। ਭੈਣੇ ਗੱਲ ਤਾਂ ਉਹੀ ਹੈ ਨਾ, ਜਦੋਂ ਇੱਕ ਨੌਬਤ ਆਉਂਦੀ ਹੈ ਤਾਂ 10 ਨੌਬਤਾਂ ਨੂੰ ਨਾਲ ਲੈ ਕੇ ਆਉਂਦੀ ਹੈ।
ਹੂੰ। ਗਏ ਵੀ ਕਲਯੁੱਗ ਦਾ ਵੀਰ ਜੀ ਪਹਿਰਾ ਵਾ, ਇਹ ਚੀਜ਼ਾਂ ਪਹਿਲਾਂ ਹੋ ਜਾਂਦੀਆਂ।
ਹੂੰ। ਸਹੀ ਗੱਲ ਆ।
ਕੁਦਰਤੀ ਗਰੀਬੀ ਹੋਵੇ ਜਿੱਥੇ, ਉੱਥੇ ਹੀ ਕਹਿੰਦੇ ਹੁੰਦੇ ਸਾਰੀਆਂ ਬਿਮਾਰੀਆਂ ਵੀ ਆਉਂਦੀਆਂ ਦੌੜ ਦੌੜ।
ਬਾਕੀ ਇਹ ਆ ਵੀ ਚਲੋ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਮਹਾਰਾਜ ਚਲੋ ਠੰਡ ਠੰਡੋਰੇ ਸਾਰੇ ਪਾਸੇ ਰੱਖੇ।
ਸਹੀ ਗੱਲ।
ਪਹਿਲਾਂ ਤੇ ਆਹ ਮਾਹੌਲ ਬੜਾ ਖਰਾਬ ਜਿਹਾ ਹੋਇਆ ਸੀ।
ਹਾਂ, ਅੱਜ ਜਾਂ ਪਾਕਿਸਤਾਨ ਵਾਲਾ ਤੁਹਾਡੇ ਵੀ ਇੱਥੇ ਵਾਹਵਾ ਕਹਿੰਦੇ ਸੀ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਮਜਾਇਲਾਂ ਮਜੂਲਾਂ ਜਿਹੀਆਂ।
ਆਹ ਹਾਂਜੀ ਹਾਂਜੀ। ਇਹ ਏਦਾਂ ਹੀ ਆ, ਕਹੀ ਜਾਂਦੇ ਵੀਰ ਜੀ, ਅਸੀਂ ਤੇ ਵੇਖਿਆ ਨਹੀਂ। ਹੁਣ ਕਰੋਨਾ ਵੀ ਕਹੀ ਜਾਂਦੇ ਸੀ ਤੇ ਕਰੋਨਾ ਵੇਖਿਆ ਨਹੀਂ।
ਅੱਛਾ। ਅੱਛਾ, ਪਤਾ ਨਹੀਂ ਚੱਲਿਆ।
ਵੀ ਹੁਣ ਮਜ਼ਾ ਹੀ ਲਾਉਂਦੇ ਆਹ ਡੇ ਪਿਆ, ਉਹ ਡੇ ਪਿਆ, ਸਿੱਧੀ ਜਿਹੀ ਗੱਲ ਆ ਵੀ ਨਹੀਂ ਜਿਹੜੀ ਚੀਜ਼ ਵੇਖੀ ਨਹੀਂ ਹੁਣ ਸੁਣੀ ਤਾਂ ਨਹੀਂ।
ਹਾਂ, ਤੇ ਸੁਣੀਦਾ ਹੀ ਨਾ ਵੀ ਆ ਖੰਡ ਵਾਲੇ ਆ ਗਏ ਜਾਂ ਛਾਟੇ ਆ ਗਏ, ਆਹ ਚੀਜ਼ਾਂ ਹੋ ਗਈਆਂ, ਉਹ ਚੀਜ਼ਾਂ ਹੋ ਗਈਆਂ।
ਹਾਂਜੀ, ਛਿਆਟੇ ਹਨਾ, ਇਹ ਕਹਿ ਦਿੰਦੇ ਸੀ ਵੀ ਦਰਬਾਰ ਸਾਹਿਬ ਤੇ ਉਹ ਕਰਨ ਲੱਗੇ ਆ ਵੀ ਉਹ ਹੋਣ ਲੱਗਾ ਹਨਾ।
ਹਾਂਜੀ। ਪਰ ਇੱਕ ਵਾਰੀ ਡਰ ਤੇ ਬਹੁਤ ਹੋ ਗਿਆ ਜੀ।
ਨਹੀਂ ਨਹੀਂ, ਮੈਂ ਭਾਜੀ ਮੈਂ ਚਲੋ ਵੀ ਇੱਕ ਗੱਲ ਦੱਸਦੀ ਤੁਹਾਨੂੰ, ਏਦਾਂ ਰਾਤ ਜਿੱਦਣ ਹੋਇਆ ਵਾ ਬਲੈਕ ਆਊਟ ਹੋਇਆ ਵਾ, ਇੱਥੇ ਖੜੀ ਬੇਟੀ ਤੇ ਮੈਂ ਦਰਵਾਜ਼ੇ ਨੂੰ ਲੋਕ ਕਰਨ ਗਈ, ਉਹ ਬੜਾ ਹੋਇਆ, ਮੈਂ ਨਾ ਡਰ, ਮੈਨੂੰ ਤਾਂ ਪਹਿਲਾਂ ਆਪਣੇ ਬੱਚਿਆਂ ਦੀ ਪੈ ਜਾਂਦੀ।
ਹਾਂਜੀ।
ਮੈਂ ਜਲਦੀ ਜਲਦੀ, ਮੈਂ ਜਲਦੀ ਜਲਦੀ ਅੰਦਰ ਵੜ ਜਾਓ ਜਿੱਦਾਂ।
ਅੰਦਰ ਵੜ ਜਾਓ, ਅੰਦਰ ਵੜਿਆ ਵੱਜਣਾ ਸੀ।
ਬਾਕੀ ਇਹ ਵੀ ਡਰ ਤੇ ਲੱਗ, ਚਲੋ ਮਹਾਰਾਜ ਆਂਦੇ ਨੇ ਬਚਾਉਣ ਵਾਲਾ ਤੇ ਉਹੀ ਆ ਜਿਹਦੀ ਨਗਰੀ 'ਚ ਬੈਠੇ ਆ, ਗੁਰੂ ਰਾਮਦਾਸ ਜੀ ਦੀ,
ਹਾਂ, ਆਪਾਂ ਤਾਂ
ਵਾਹਿਗੁਰੂ।
ਬਾਬਾ ਦੀਪ ਸਿੰਘ ਜੀ।
ਕੋਸ਼ਿਸ਼ ਹੀ ਕਰ ਸਕਦੇ।
ਹਾਂ ਨਾ,
ਬਾਕੀ ਇਹ ਵੀ ਆਪਣੇ ਵੱਲੋਂ ਤਾਂ ਇਹ ਸੋਚ ਲਈਦਾ ਵੀ ਅੰਦਰ ਵੜ ਜਾਈਏ, ਸ਼ਾਇਦ ਬਚ ਜਾਂਦੇ।
ਪਰ ਹਨਾ ਵੇਖ ਲਓ, ਲੜਾਈ ਕਿਸੇ ਦੀ ਆ ਤੇ ਭੁਗਤਣੀ ਕਿਸੇ ਨੂੰ ਪੈਂਦੀ ਆ। ਲੜਾਈ ਵੇਖ ਲਓ ਕਿ ਹੋਰ ਉਹ ਉੱਥੇ ਹੋਈ ਆ, ਕਸ਼ਮੀਰ 'ਚ ਹੋਈ ਆ ਹਨਾ, ਵੀ
ਹੂੰ।
ਹਾਂਜੀ ਹਾਂਜੀ।
ਉਹ ਵਿਚਾਰੇ ਨਿਰਦੋਸ਼ ਮਾਰਤੇ, 24 ਨਿਰਦੋਸ਼ ਮਾਰਤੇ ਆ, ਚਲ ਬਹੁਤ ਮਾੜੀ ਗੱਲ ਹੋਈ ਆ, ਪਰ ਭੁਗਤਣੀ ਆਪਾਂ ਨੂੰ ਪੰਜਾਬ ਵਾਲਿਆਂ ਨੂੰ ਡਈ ਆ। ਹੋਰ ਕਿਤੇ ਤੁਸੀਂ ਵੇਖਿਆ ਕਿਤੇ ਹੋਰ ਕਿਤੇ ਅਟੈਕ ਹੋਇਆ?
ਵੈਸੇ ਨਹੀਂ ਹੋਰ ਕਿ ਇਹੀ ਤੇ ਮੈਂ ਨਹੀਂ ਵੀ ਹੋਰ ਕਿਤੇ ਤੇ ਇੰਨੇ ਬਾਰਡਰ ਲੱਗਦੇ ਆ, ਹੋਰ ਤੇ ਜਿੱਤੇ ਵੀ ਨਹੀਂ ਕਿਤੇ ਸੁਣਿਆ, ਬਸ ਆਪਣੇ ਏਰੀਏ 'ਚ
ਐਸ਼ਵੀ ਨੇ ਕਿੱਡੀ ਸੀਰੀਅਸ ਹੋ ਕੇ ਗੱਲਾਂ ਸੁਣ ਰਹੀ ਆਪਣੀ।
ਆ।
ਹੂੰ।
ਵੇਖ
ਅੱਛਾ, ਇਹ ਗੁੜੀਆ ਆਪਣੀ।
ਹਾਂਜੀ ਆ।
ਐਸ਼ਵੀ ਨਾਲ ਕਰੀ ਜਿਹੜੀ, ਐਸ਼ਵੀ ਨੂੰ ਇਹ ਕਿੱਦਾਂ।
ਹੂੰ। ਅੱਛਾ।
ਨਹੀਂ ਆ, ਸਕੂਲ ਗਈ ਆ ਗਈ ਤੇ ਤਾਂ ਹੀ ਨਿਕਲੇ ਹਾਂ ਹੁਣੇ ਹੀ।
ਅੱਛਾ ਅੱਛਾ, ਪੂਰੀ ਅੱਛਾ ਟੀਮ ਪੂਰੀ ਇੱਕ ਵਾਰੀ ਜਦੋਂ ਰੈਡੀ ਹੋਈ ਦੀ, ਸਾਰੇ ਜਵਾਨ ਇਕੱਠੇ ਹੋ ਜਾਂਦੇ, ਫੇਰ ਹੀ ਫਿਰ ਤੁਸੀਂ ਮਾਰਚ ਤੇ ਜਾਂਦੇ।
ਹਾਂਜੀ, ਆ ਗਈ। ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਵੀ
ਹਾਂਜੀ ਹਾਂਜੀ।
ਅੱਛਾ,
ਅਸੀਂ ਪਤਾ ਨਹੀਂ ਰੱਬ ਵੱਲੋਂ ਚਲੋ ਤੁਹਾਡੇ ਨਾਲ ਮੇਲ ਹੋਣਾ ਹੀ ਕੋਈ।
ਵਾਹਿਗੁਰੂ।
ਅਸੀਂ ਤੇ ਐਵੇਂ ਆਖੀਏ ਵੀ ਚਲੋ ਅੰਦਰੇ ਅੰਦਰ ਕਈ ਵਾਰ ਸ਼ੂਟਿੰਗ ਕਰ ਲਈਦੀ ਵੀ ਧੁੱਪ ਦਾ ਕਰਕੇ ਬੱਚੇ ਵੀ ਨਹੀਂ ਖੁਸ਼ ਹੁੰਦੇ ਨਿਕਲ ਕੇ ਬਾਹਰ।
ਹਾਂ, ਉਹ ਮੇਰਾ ਫਿਰ ਠੰਡਾ ਤੁਹਾਡੇ ਘਰ ਦਾ ਲਿਖਿਆ ਸੀ ਨਾ।
ਅਸੀਂ ਤੇ ਵੈਸੇ ਬੈਠੇ ਬਿਠਾਏ ਆਓ ਚਲੋ ਦਾਣਾ ਪਾਣੀ ਮਹਾਰਾਜ ਨੇ ਜਿੱਥੇ ਲਿਖਿਆ ਹੋਵੇ ਖਾਣਾ ਤਾਂ ਉੱਥੇ ਤੇ।
ਲੋਕੀ ਕਹਿੰਦੇ ਦਾਣਾ ਪਾਣੀ ਲਿਖਿਆ, ਮੇਰਾ ਠੰਡਾ ਲਿਖਿਆ ਸੀ।
ਨਹੀਂ ਨਹੀਂ, ਉਹ ਤੇ ਚਲੋ ਮਹਾਰਾਜ ਨੇ ਜਿੱਥੇ ਆਂਦੇ।
ਨਹੀਂ, ਕੋਈ ਗੱਲ ਨਹੀਂ, ਫਿਰ ਕੀ ਤੁਹਾਡੇ ਕਰਮਾਂ ਦਾ।
ਵਾਹਿਗੁਰੂ
ਹਾਂ, ਜੋ ਜਿੱਥੇ ਜਿੱਥੇ ਲਿਖਿਆ ਹੋਵੇ ਦਾਣਾ ਪਾਣੀ।
ਵਾਹਿਗੁਰੂ ਖੁਸ਼ ਰੱਖੇ।
ਹਾਂਜੀ।
ਤੁਹਾਡੇ ਕੋਲ ਕਿੰਨੇ ਕੁ ਮਰੀਜ਼ ਉੱਥੇ ਆਸ਼ਰਮ 'ਚ?
ਮੇਰੇ ਕੋਲ ਹੈਗੇ ਭੈਣੇ ਕੋਈ 60-65 ਹੈਗੇ ਆ ਭਗਤ ਹੈਗੇ ਆ ਉੱਥੇ। ਹਾਂਜੀ
ਚਲੋ ਵਧੀਆ, ਇਹ ਵੀ ਪਰਮਾਤਮਾ ਨੇ ਤੁਹਾਨੂੰ ਸੇਵਾ ਬਖਸ਼ੀ।
ਹਾਂਜੀ ਹਾਂਜੀ, ਵੀ ਸਾਡੀ ਟੀਮ ਪਾ ਕੇ ਸਾਡੀ 10 ਮੈਂਬਰੀ ਟੀਮ ਆ, ਇਹ ਪਾ ਕੇ ਮਤਲਬ ਕਿ 70 ਕੇ ਜਾਣੇ ਹੁੰਦੇ, 70-75 ਜਾਣੇ ਹੁੰਦੇ ਆ ਜੀ।
ਅੱਛਾ।
ਹਾਂਜੀ, ਤੇ ਆਇਓ ਕਿਤੇ ਲੰਘਦੇ ਟੱਪਦੇ ਆਇਓ ਜ਼ਰੂਰ, ਹਨਾ, ਕਿਉਂਕਿ ਉਹ ਭੈਣੇ ਉਹਨਾਂ ਦਾ ਕੋਈ ਨਹੀਂ ਹੁੰਦਾ।
ਠੀਕ ਠੀਕ ਹੈ। ਹਾਂਜੀ ਹਾਂਜੀ, ਜ਼ਰੂਰ, ਨਹੀਂ ਆਵਾਂਗੇ ਵੇਖਣ ਜ਼ਰੂਰ, ਚਲੋ। ਹਾਂਜੀ।
ਉਹਨਾਂ ਨੂੰ ਆਪਣਿਆਂ ਨੇ ਕਿਸੇ ਨੂੰ ਘਰੋਂ ਕੱਢਿਆ ਵਾ, ਕਿਸੇ ਨੂੰ ਕਿਸੇ ਨੇ ਗੁਲਾਮ ਬਣਾ ਕੇ ਰੱਖਿਆ ਵਾ। ਉਹ ਜਦੋਂ ਤੁਸੀਂ ਭੈਣਾਂ ਜਾਂ ਵੀਰ ਜਾਂਦੇ ਜੇ ਨਾ, ਤੇ ਉਹਨਾਂ ਲਾਗੇ 10 ਮਿੰਟ ਬਹਿ ਕੇ ਉਹਨਾਂ ਨਾਲ ਗੱਲਾਂ ਬਾਤਾਂ ਹੀ ਮਾਰ ਲੈਂਦੇ ਜੇ, ਤੇ ਉਹਨਾਂ ਦਾ ਇੱਕ ਮਨ ਹੌਲਾ ਹੋ ਜਾਂਦਾ ਵਾ।
ਹਾਂਜੀ। ਹੂੰ ਹੂੰ। ਹਾਂਜੀ।
ਕਈ ਲੋਕ ਕਹਿ ਦਿੰਦੇ ਆ ਕਿ ਸਾਡੇ ਕੋਲ ਦੇਣ ਵਾਸਤੇ ਕੁਝ ਨਹੀਂ ਹੈਗਾ, ਪਰ ਭੈਣੇ ਸਭ ਤੋਂ ਕੀਮਤੀ ਆ ਚੀਜ਼ ਸਮਾਂ।
ਹਾਂਜੀ।
ਸਮੇਂ ਤੋਂ ਕੀਮਤੀ ਚੀਜ਼ ਕੋਈ ਨਹੀਂ ਹੈਗੀ। ਜੇਕਰ ਤੁਸੀਂ ਆਪਣਾ 10 ਮਿੰਟ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਆਸ਼ਰਮ ਹੀ ਆਓ, 10 ਮਿੰਟ ਤੁਹਾਡੇ ਲਾਗੇ ਕੋਈ ਬਿਮਾਰ ਵਾ, ਭੈਣ ਵਾ, ਕੋਈ ਮੁਸੀਬਤ 'ਚ ਆ, 10 ਮਿੰਟ ਉਹਦੇ ਲਾਗੇ ਬਹਿ ਕੇ ਉਹਦੇ ਨਾਲ ਉਹਦਾ ਮਨ ਹਲਕਾ ਹੀ ਕਰ ਦਿੱਤਾ ਨਾ, ਤੇ ਭੈਣੇ ਕੋਈ ਗੱਲ ਨਹੀਂ ਆ, ਹਨਾ, ਵੀ ਜੇ ਮੁਸੀਬਤ ਆਏ ਰੱਬ ਪਾਈ ਆ ਰੱਬ ਨੇ ਤੇ ਰੱਬ ਟਾਲੂਗਾ ਵੀ, ਤੇ ਭੈਣੇ ਉਹਦੇ ਨਾਲ ਅਗਲੇ ਦਾ ਹੌਸਲਾ ਵੱਧ ਜਾਂਦਾ ਵਾ, ਤੇ ਇਹ ਵੀ ਇੱਕ ਸੇਵਾ ਹੀ ਆ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਜ਼ਰੂਰ ਕਿਤੇ ਲੰਘਦੇ ਟੱਪਦੀਆਂ ਮੇਰੀਆਂ ਭੈਣਾਂ
ਨਹੀਂ ਨਹੀਂ, ਕੋਈ ਨਹੀਂ, ਆਪਾਂ
ਜ਼ਰੂਰ ਆਵਾਂਗੇ ਭਾਜੀ,
ਜ਼ਰੂਰ ਆਇਓ ਇੱਥੇ।
ਆਵਾਂਗੇ ਜ਼ਰੂਰ ਉੱਧਰ ਨੂੰ।
ਹਾਂ,
ਮੈਂ ਤੇ ਤੁਹਾਡੀ ਗੱਲ ਸੁਣ ਕੇ ਆ ਵੇਲਾ ਵਾ ਹਨਾ, ਮੇਰੇ ਅੱਖਾਂ 'ਚ ਉਦਾਂ ਹੀ ਪਾਣੀ ਆ ਗਿਆ ਵੀ ਪਤਾ ਨਹੀਂ ਹਨਾ ਵੀ ਇਹ ਸਮਾਂ ਕਿੱਥੇ ਆ ਜਾਣਾ ਇਹ ਹਨਾ।
ਭਾਵੇਂ ਸਾਨੂੰ ਸਪੈਸ਼ਲ ਨਾ ਆਉਣਾ ਪਵੇ ਉੱਧਰ ਨੂੰ, ਹਨਾ, ਵੀ ਹੋਰ ਤੇ ਆਸੇ ਪਾਸੇ ਜਾਂਦੇ ਰਹਿੰਦੇ ਆਪਾਂ।
ਸਹੀ ਗੱਲ।
ਇਹ ਕਿਹੜਾ ਆਪਾਂ ਵੀ ਕੋਈ ਸੋਚ ਕੇ ਵੇਂਦਾ ਨਹੀਂ ਤੇ ਜ਼ਿੰਦਗੀ ਆਪਾਂ ਵੀ ਸੋਹਣੀ ਕੱਟਣ ਦੇ।
ਜਦੋਂ ਭੈਣੇ ਆਪਣੇ
ਜਦੋਂ ਸਮਾਂ ਮਾਤ ਦਿੰਦਾ ਉਦੋਂ ਨੀ ਨਾ ਪਤਾ ਕਿੱਥੇ।
ਪਤਾ ਨਹੀਂ ਲੱਗਦਾ।
ਮੇਰਾ ਖੁਦ ਦਾ ਐਕਸਪੀਰੀਅੰਸ ਆ ਵੀ ਮੈਂ ਜਦੋਂ ਮੰਜੇ ਤੇ ਪਿਆ ਨੂੰ ਤੜਫਦੇ ਵੇਖਦਾ ਤੇ ਬੜਾ ਜੀ ਨੂੰ ਕੁਛ ਹੁੰਦਾ। ਤੁਹਾਡੇ ਲਾਗੇ ਜਦੋਂ ਕੋਈ ਲੰਗੜਾ ਜਾਂ ਕੋਈ ਮੰਨ ਕੇ ਚਲੋ ਅਪਾਹਿਜ ਜਾਂ ਬਿਮਾਰ ਲੰਘਦਾ ਵਾ ਨਾ, ਤੁਸੀਂ ਉਹਨੂੰ ਮਜ਼ਾਕ ਨਹੀਂ ਕਰਨਾ, ਉਹਨੂੰ ਕੋਸਣਾ ਨਹੀਂ ਆ।
ਹਾਂਜੀ। ਨਹੀਂ, ਹਾਂਜੀ।
ਤੁਸੀਂ ਉਸੇ ਟਾਈਮ ਹੱਥ ਜੋੜ ਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਕਿ ਰੱਬਾ ਤੇਰਾ ਸ਼ੁਕਰ ਵਾ ਕਿ ਤੂੰ ਸਾਨੂੰ ਤੰਦਰੁਸਤੀ ਦਿੱਤੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੜੀ ਵੱਡੀ ਗੱਲ ਵਾ ਮਹਾਰਾਜ।
ਵੀ ਹਾਂ, ਵੀ
ਏਦਾਂ ਹੀ ਕਰੀਦਾ, ਸਾਨੂੰ ਤਾਂ ਸਗੋਂ ਦੁੱਖ ਬੜਾ ਲੱਗਦਾ ਏਦਾਂ ਕਿਸੇ ਨੂੰ ਵੇਖ ਕੇ ਨਾ ਆਪਣੇ ਮਨ ਨੂੰ।
ਹਾਂ, ਨਹੀਂ ਤਾਂ ਤੁਹਾਡੇ ਲਾਗੇ ਮਾਨਾਵਾਲ ਤੁਹਾਡੇ ਲਾਗੇ ਹੀ ਆ ਭਗਤ ਪੂਰਨ ਸਿੰਘ ਪਿੰਗਲ ਵਾਲਾ,
ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਆ ਬੱਸ ਸਟੈਂਡ ਤੇ ਵੀ ਹੈਗਾ।
ਕਿਤੇ ਉੱਥੇ ਕਿਤੇ ਲੰਘ ਵਿੱਚ ਜਾ ਕੇ ਵੇਖਿਓ, ਜਾਂ ਅਮਨਦੀਪ ਹਸਪੀਟਲ ਆ, ਕਿਤੇ ਉੱਥੇ ਐਮਰਜੈਂਸੀ ਦੇ ਵਿੱਚ ਇੱਕ ਗੇਟ ਥਾਣੀ ਵੜ ਕੇ ਤੇ ਦੂਜੇ ਗੇਟ ਥਾਣੀ ਲੰਘ ਕੇ ਵੇਖਿਓ ਕਿੱਦਾਂ ਦੁਨੀਆ ਤਰਾਸ ਤਰਾਸ ਕਰ ਰਹੀ ਆ।
ਹਾਂਜੀ।
ਪਰ ਪਤਾ ਨਹੀਂ ਕੀ ਗੱਲ ਆ, ਦੁਨੀਆ ਰੱਬ ਨੂੰ ਚੇਤੇ ਵੀ ਉਦੋਂ ਕਰਦੀ ਆ ਜਦੋਂ ਸਿਰ ਤੇ ਪਈ ਹੁੰਦੀ ਆ।
ਹਾਂਜੀ।
ਹਾਂ,
ਜਦੋਂ ਤੰਦਰੁਸਤੀ ਦਿੱਤੀ ਹੁੰਦੀ, ਸੁੱਖ ਦਿੱਤਾ ਹੁੰਦਾ, ਉਦੋਂ ਰੱਬ ਨੂੰ ਭੈਣੇ ਕੋਈ ਸਮਝਦਾ ਵੀ ਨਹੀਂ ਆ।
ਉਦੋਂ ਤੇ ਨਹੀਂ ਨਹੀਂ, ਟੇਚ ਸਮਝਦੇ ਅੱਜ ਕੱਲ੍ਹ ਲੋਕੀ।
ਹਾਂਜੀ,
ਪਰ ਚਲੋ ਉਸੇ ਦਾ ਨਾਂ ਹੀ ਜਾਣਾ ਵਾ ਅੱਗੇ ਵੀ, ਉਹੋ ਹੀ ਆਪਣੇ ਨਾਲ ਰਹਿਣਾ ਹਮੇਸ਼ਾ। ਆਹ ਚੀਜ਼ਾਂ ਤੇ ਆਪਾਂ ਆਪਣੇ ਜੀਣ ਵਾਸਤੇ ਇਕੱਠੀਆਂ ਕੀਤੀਆਂ ਵਾ ਸਾਰੀਆਂ ਅਸਲੀ ਤੇ।
ਹਾਂ, ਸਹੀ ਗੱਲ ਹੈ। ਚਲੋ ਧੰਨਵਾਦ ਭੈਣੇ ਤੁਹਾਨੂੰ। ਹੁਣ ਮੈਨੂੰ ਦੋ ਤੁਸੀਂ ਛੁੱਟੀ, ਠੀਕ ਆ? ਤੇ ਚਾਹ ਭੈਣੇ ਕੋਈ ਗੱਲ ਨਹੀਂ, ਮੈਂ ਫਿਰ ਉੱਥੋਂ ਵੀ ਮੈਂ ਪੀ ਕੇ ਆਇਆ ਚਾਹ, ਤੇ ਕੋਈ ਗੱਲ ਨਹੀਂ, ਮੈਨੂੰ ਦੋ ਛੁੱਟੀ ਤੁਸੀਂ ਤੇ ਮੈਂ ਕਿਸੇ ਗੱਲ ਨਹੀਂ, ਲੰਘਦਾ ਟੱਪਦਾ ਭੈਣਾਂ ਕੋਲ ਹੋ ਕੇ ਜਾਊਂ, ਫਿਰ ਚਾਹ ਪੀ ਕੇ ਜਾਊਂ, ਠੀਕ ਹੈ ਭੈਣੇ?
ਭਾਜੀ, ਚਾਹ ਪੀ ਜਿਓ, ਚਾਹ ਬਣਾਉਂਦੀ ਹੋਏ।
ਚੰਗਾ ਜੀ, ਬਹੁਤ ਬਹੁਤ ਧੰਨਵਾਦ ਭੈਣ ਤੁਹਾਡਾ।
ਚਲੋ ਠੀਕ ਹੈ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।